ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ 3:30 ਦਾ ਹੋ ਗਿਆ। ਆਥਣ ਦਾ ਦਾਲ ਪਾਣੀ ਦਾ ਆਪਾਂ ਬਣਾਉਣੇ ਆ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ ਆਲੂ ਪਕੌੜੇ ਤੇ ਤਿਆਰੀ ਕਰੀ ਪਈ ਆ ਸਾਰੀ, ਬਣਾਉਣੇ ਆ ਬਸ। ਤੇ ਜੋ ਵੀ ਆਪਣੇ ਕੰਮ ਹੁੰਦੇ ਨੇ ਹਨਾ, ਹੁਣ ਤਾਂ ਵੱਡੇ ਵੱਡੇ ਦਿਨ ਹੋ ਗਏ, ਭਲਾਂ ਦੀ ਕਿੰਨਾ ਮਰਜ਼ੀ ਕੰਮ ਕਰ ਲੈ ਜਿਹਨੇ ਕਰਨਾ ਹੈਗਾ। ਅੱਜ ਪਰ ਅਸੀਂ ਵਿਹਲੇ ਹੀ ਸੀਗੇ, ਭੈਣ ਆ ਗਈ ਸੀ ਉਧਰਲੀ, ਬੀਬੀ ਦੀ ਭਤੀਜੀ ਆ ਗਈ ਸੀ, ਉਹਦੇ ਕੋਲ ਬੈਠੇ ਰਹੇ। ਤੇ ਅੱਜ ਨਾ ਮੈਂ ਪਈ ਆਂ ਦੁਪਹਿਰੇ, ਬਸ ਗੱਲੀਂ ਬਾਤੀਂ ਲੱਗ ਗਏ। ਫਿਰ ਸਰਦਾਰ ਜੀ ਆ ਗਏ, ਫਿਰ ਚਾਹ ਬਣਾ ਲਈ ਦੁਬਾਰੇ, ਫਿਰ ਹਨਾ ਆਪਦੇ ਕੰਮਾਂ ਦਾ ਟਾਈਮ ਹੋ ਗਿਆ। ਇਸ ਕਰਕੇ ਬਸ ਸਾਰਾ ਦਿਨ ਬਹੁਤ ਬਿਜ਼ੀ ਰਹੇ, ਗੱਲਾਂ ਬਾਤਾਂ 'ਚ ਬਿਜ਼ੀ ਰਹੇ, ਕੰਮ 'ਚ ਨਹੀਂ, ਤਾਂ ਵਿਹਲੇ ਸੀਗੇ। ਤੇ ਹੁਣ ਆਪਾਂ ਸਬਜ਼ੀ ਸੁਬਜ਼ੀ ਬਣਾ ਲਈ। ਪਹਿਲਾਂ ਇੰਨੇ ਢੇਰ ਪਿਆ ਸੀ ਕੱਪੜਿਆਂ ਦਾ, ਪ੍ਰੈਸ ਕਰੀ ਹਨਾ। ਤੇ ਵੀਡੀਓ ਬਣਾਉਣ ਲੱਗ ਜਾਣੇ, ਫਿਰ ਵੀਡੀਓ ਤੇ ਵੀ ਬਹੁਤ ਟਾਈਮ ਲੱਗ ਜਾਂਦਾ ਹੈ ਨਾ। ਫਿਰ ਤਿਆਰ ਕਰਨੀ, ਐਡਿਟ ਕਰਨੀ, ਆਹ ਕਰਨੀ, ਪ੍ਰਾਈਵੇਟ ਕਰਨੀ, ਪਾਉਣੀ, ਫਿਰ ਬਹੁਤ ਕੁਛ ਹੋ ਜਾਂਦਾ ਕੰਮ ਹਨਾ। ਤੇ ਹਜੇ ਮੇਰਾ ਮੱਝਾਂ ਦਾ ਵੀ ਪਿਆ ਸਾਰਾ। ਪਹਿਲਾਂ ਆਪਾਂ ਸਬਜ਼ੀ ਬਣਾਵਾਂਗੇ, ਫਿਰ ਆਪਾਂ ਕਰਾਂਗੇ ਮੱਝਾਂ ਦਾ ਕੰਮ। ਤੇ ਅੱਜ ਸਵੇਰੇ ਨਵ੍ਹਾਤੀਆਂ ਸੀ, ਤਿੰਨ ਚਾਰ ਦੇ ਤਾਂ ਮੈਂ ਉਹ ਘਿਓ ਪਿਆ ਸੀ ਡੱਬੇ 'ਚ ਦੇਸੀ, ਸਿੰਗਾਂ ਤੇ ਉਹ ਲਾਤਾ। ਤੇ ਦੋ ਕੱਟੀਆਂ ਜਿਹੀਆਂ ਰਹਿ ਗਈਆਂ, ਉਹ ਸੰਗਲ ਨਾ ਵਿੱਚ ਫਸਾ ਫਸਾ ਕੇ ਸਿੰਗਾਂ ਦੇ ਖੁਰਕ ਜਿਹੀ ਕਰੀ ਜਾਂਦੇ ਨੇ, ਉਹਨਾਂ ਨੇ ਉਹ ਲਾ ਕੇ ਆਉਣੀ ਆ। ਮੈਂ ਹੋਰ ਭੁੱਲ ਗਈ, ਐਈਂ ਬਸ ਕੱਪੜੇ ਧੋਣ ਲੱਗ ਗਈ ਉਹਨੂੰ। ਫਿਰ ਦੁਪਹਿਰੇ ਦੁਪਹਿਰੇ ਬਸ ਗੱਲਾਂ ਮਾਰ ਲਈਆਂ, ਇਸ ਤਰ੍ਹਾਂ ਬਸ ਕੰਮ ਹੋਈ ਜਾਂਦੇ ਨੇ ਆਪਣੇ। ਤੇ ਵਾਹਿਗੁਰੂ ਤੰਦਰੁਸਤੀ ਰੱਖੇ ਹਨਾ। ਜੇ ਆਪਾਂ ਇੱਕ ਬੇੜੀ ਤੇ ਪੈਰ ਧਰਾਂਗੇ, ਆਪਾਂ ਨੂੰ ਇੱਕ ਬੇੜੀ ਪਾਰ ਲਾਉਂਦੀ ਹੈ। ਜੇ ਆਪਾਂ ਸਾਰੀਆਂ ਬੇੜੀਆਂ ਤੇ ਪੈਰ ਧਰ ਲਾਂਗੇ, ਆਪਾਂ ਨੂੰ ਸਾਰੀਆਂ ਬੇੜੀਆਂ ਉਹ ਪਾਰ ਨਹੀਂ ਲਾਉਂਦੀਆਂ ਹੈਗੀਆਂ। ਕਿਉਂਕਿ ਤੇ ਪਹਿਲਾਂ ਤਾਂ ਆਪਾਂ ਗੁਰਦੁਆਰੇ ਜਾਓ, ਫਿਰ ਮੜ੍ਹੀ ਮਸਾਣੀਆਂ ਤੇ ਜਾਓ, ਫਿਰ ਆਪਾਂ ਸਾਧਾਂ ਬੂਣਿਆਂ ਦੇ ਜਾਓ ਹਨਾ। ਇੱਕ ਬੇੜੀ ਤੇ ਪੈਰ ਧਰਾਂਗੇ ਤਾਂ ਇੱਕ ਬੇੜੀ ਆਪਾਂ ਨੂੰ ਪਾਰ ਲਾਊਗੀ। ਤੇ ਵਾਹਿਗੁਰੂ ਦਾ ਲੜ ਫੜਿਆ, ਵਾਹਿਗੁਰੂ ਦਾ ਹੀ ਫੜੇ ਰੱਖਾਂਗੇ। ਵਾਹਿਗੁਰੂ ਦੇ ਅੱਗੇ ਇਹੀ ਅਰਦਾਸ ਹੈ ਕਿ ਵਾਹਿਗੁਰੂ, ਜਿਹੜਾ ਸਾਡਾ ਸਿਰ ਹੈ ਉਹ ਤੇਰੇ ਅੱਗੇ ਹੀ ਝੁਕੇ, ਪਰ ਹੋਰ ਕਿਸੇ ਅੱਗੇ ਨਾ ਝੁਕੇ। ਤੇ ਆਸ ਤੇ ਅਰਦਾਸ ਅਸੀਂ ਤੁਹਾਡੀ ਅਸੀਂ ਕਰਨੀ ਛੱਡਦੇ ਨਹੀਂ ਹੈਗੇ। ਤੇ ਜੇ ਮਹਾਰਾਜ ਨੇ ਦੇਣਾ ਹੈ ਨਾ ਸਾਰਾ ਕੁਛ, ਕੋਈ ਨਹੀਂ ਦਿੰਦਾ, ਕੋਈ ਧਾਗੇ ਵਾਲੇ ਨਹੀਂ ਦਿੰਦੇ, ਕੋਈ ਤਵੀਤ ਵਾਲੇ ਨਹੀਂ ਦਿੰਦੇ। ਤੇ ਵਾਹਿਗੁਰੂ ਦਾ ਨਾਮ ਜਪੋ, ਵੱਧ ਤੋਂ ਵੱਧ ਸੇਵਾ ਕਰੋ, ਕਿਸੇ ਦਾ ਬੁਰਾ ਨਾ ਕਰੋ ਹਨਾ ਜੀ। ਮੈਂ ਤਾਂ ਇਹੀ ਕਹਿਣੀ ਆ। ਤੇ ਕਰਨੀ ਭਰਨੀ ਇੱਥੇ ਹੀ ਹੈਗੀ, ਕਿਤੇ ਨਹੀਂ ਹੈਗੀ। ਤੇ ਆਪਣੀ ਬਾੜੀ ਬਹੁਤ ਸੋਹਣੀ ਹੋ ਗਈ, ਅੱਜ ਰਮਾਉਣ ਆ ਬਾੜੀ ਵੀ, ਤੇ ਬਾੜੀ ਵੀ ਰਮਾਉਣ ਵਾਲੀ ਹੋਈ ਪਈ ਹੈਗੀ। ਆਪਣੀਆਂ ਭਰਿੰਡੀਆਂ ਥੋੜ੍ਹੀਆਂ ਸਿੱਧੀਆਂ ਸੀਗੀਆਂ, ਸਰਦਾਰ ਜੀਆਂ ਨੂੰ ਹੋਰ ਲਾ ਦਿੱਤੀਆਂ ਨੇਗੀਆਂ। ਚਲੋ ਜੀ, ਆਪਾਂ ਬਾੜੀ 'ਚ ਛੱਡ ਦਿਆਂਗੇ ਪਾਣੀ। ਪਾਈਪ ਛੋਟੀ ਛੱਡਣੀ ਪਊ। ਅੱਜ ਮੈਂ ਗਲਤੀ ਕੀਤੀ, ਮੈਂ ਨਾ ਪਹਿਲਾਂ ਟੈਂਕੀ ਭਰ ਲਈ। ਹੁਣ ਜੇ ਆਪਾਂ ਸਾਰਾ ਪਾਣੀ ਛੱਡਾਂਗੇ, ਫੇਰ ਵੀ ਉਹ ਸਾਰਾ ਬਹੁਤ ਸਾਰਾ ਡੁੱਲੂਗਾ, ਵੇਸਟ ਜਾਊ ਪਾਣੀ। ਤਾਂ ਆਪਾਂ ਤੇ ਇਸ ਕਰਕੇ ਨਾ ਮੈਂ ਪੱਤੇ, ਮੈਂ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੀ ਆ, ਜਿਹੜੇ ਆਪਣੇ ਪੱਤੇ ਨੇਗੇ। ਸ਼ੁਰੂ ਕਰਨੀ ਆ, ਕੱਖ ਜਿਹੇ ਹੋ ਗਈ ਹਨਾ, ਫਿਰ ਵੱਡੇ ਹੋ ਜਾਣਗੇ। ਸਰਦਾਰ ਜੀ ਤਾਂ ਕੇਰਾਂ ਬਾੜੀ ਲਾ ਦਿੰਦੇ ਨੇ, ਚੰਗੀ ਸਾਂਭਾਂ ਮਾੜੀ ਸਾਂਭਾਂ, ਮੈਂ ਸਾਂਭਦੀ ਹਾਂ ਬਾੜੀ ਨੂੰ। ਆਹ ਦੇਖਿਓ, ਆਪਣੇ ਖਜੂਰਾਂ ਹੋ ਗਈਆਂ। ਇੱਕ ਖਜੂਰ ਆਹ ਹੋਈ ਪਈ ਹੈਗੀ, ਇੱਕ ਆਹ ਹੋਈ ਪਈ, ਇੱਕ ਆਹ ਹੋਈ ਪਈ, ਤਿੰਨ ਖਜੂਰਾਂ ਹੋ ਗਈਆਂ। ਪਪੀਤਾ ਐਡਾ ਹੋ ਗਿਆ ਸੀ, ਪਤਾ ਨਹੀਂ ਕੀ ਗੱਲ, ਸੁੱਕ ਗਿਆ ਇੱਥੇ ਐਸੇ ਥਾਵੇਂ। ਤੇ ਆਹ ਥਾਵੇਂ ਸੀਗਾ ਪਪੀਤਾ, ਸੁੱਕ ਗਿਆ। ਛੱਡਾਂ ਹੁਣ ਪਾਇਪ ਉਧਰੋਂ। ਚੜ੍ਹ ਜੂਗੀ ਤੇ ਦੇਖਾਂ ਚੜਾ ਕੇ, ਪਹਿਲਾਂ ਪਾਇਪ ਚੜਾ ਕੇ। ਪਾਣੀ ਤਾਂ ਨਹੀਂ ਡੁੱਲਦਾ ਹੋਰ। ਗਲਤੀ ਕੀਤੀ ਮੈਂ ਤਾਂ ਉਰੀ ਛੱਡ ਲੈਣੀ ਸੀ ਪਾਇਪ। ਇਹ ਤਾਂ ਮੈਨੂੰ ਲੱਗਦਾ ਪੈਣੀ ਨਹੀਂ। ਉਹ ਦੂਜਾ ਪਾਣੀ ਵਾਲਾ ਵੇਸਟ ਹੋਊਗਾ ਉਹਦੇ ਨਾਲ। ਫਿਰ ਟੈਂਕੀ ਭਰੀ ਹੋਈ ਆ, ਟੈਂਕੀ ਊਂ ਡੁੱਲੀ ਜਾਊ। ਸਿੱਧਾ ਹੀ ਕਰ ਲਾਂਗੇ ਫਿਰ, ਹੋਰ ਕੀ ਕਰਾਂ। ਸਾਰਾ ਪਾਣੀ ਸਿੱਧਾ ਕਰਕੇ ਛੱਡ ਲਾਂਗੇ। ਇਹਨਾਂ ਸੋਨੀ ਕੇ ਨੇ ਅੱਗ ਲਾ ਰੱਖੀ ਹੈ ਚਲ। ਚਾਰ ਗਲਿਆ ਸੜਿਆ ਜਿਹਾ ਪਿਆ ਤੇ ਉਹ 'ਚ ਅੱਗ ਪਾਤੀ। ਮੈਂ ਤਾਂ ਨਾਲ ਹੁੰਦੀ ਰੁੱਗ ਤੇ ਮਾਰਦੀ ਜਿਹੜਾ ਰੁੱਗ ਟੁੱਕ ਮੁੱਕ ਹੁੰਦਾ ਵਾ। ਹੁਣ ਆਪਾਂ ਨੂੰ ਕੋਲੇ ਖੜ ਕੇ ਰਮਾਉਣੀ ਪਊ ਬਾੜੀ। ਮਾਰ ਗਈ, ਹੁਣ ਇਹ ਕੋਲੇ ਖੜ ਕੇ ਰਮਾਉਣਾ ਪਊਗਾ ਜੀ ਆਪਾਂ ਨੂੰ ਸਾਰਾ ਕੁਛ, ਕਿਉਂਕਿ ਇਹ ਨਾ ਸਿੱਧਾ ਪਾਣੀ ਕਰ ਲਿਆ, ਹੁਣ ਮੋਟਰ ਦਾ ਪਾਣੀ ਜਾ ਰਿਹਾ ਹੈਗਾ। ਆਪਾਂ ਨੂੰ ਐ ਫੜ ਕੇ ਰਮਾਉਣੀ ਪਊ ਹੁਣ ਕਿਆਰੀਆਂ। ਚਲ ਦੂਜਾ ਕੰਮ ਬਾਅਦ ਚ ਕਰ ਲਾਂਗੇ, ਹੋਰ ਕੀ ਹੈ ਫਿਰ।
ਐਂ ਬਹਿ ਕੇ ਰਮਾ ਲੈਣੇ। ਚਲੋ ਜੀ, ਇਹ ਤਾਂ ਟਾਈਮ ਬਾਹਲਾ ਲੱਗੂ ਹੁਣ, ਫਿਰ ਮਿਲਦੇ ਆਪਾਂ। ਲੋ ਜੀ, ਜਿਹੜਾ ਟਾਈਮ ਹੈਗਾ ਹੁਣ 4 ਵੱਜਣ ਵਾਲੇ ਹੋ ਗਏ। ਤੇ ਹੁਣ ਕਿਉਂਕਿ ਜਿਵੇਂ ਜਿਵੇਂ ਦਿਨਾਂ ਦਾ ਫਰਕ ਪਈ ਜਾਂਦਾ, ਉਵੇਂ ਆਪਣੇ ਕੰਮਾਂ ਦਾ ਫਰਕ ਪਈ ਜਾਂਦਾ। ਅੱਜ ਆਪਣੇ ਕੋਈ ਵੀ ਘਰੇ ਸਬਜ਼ੀ ਨਹੀਂ ਸੀ ਹੈਗੀ, ਆਪਾਂ ਨੇ ਸਬਜ਼ੀ ਘਰੇ ਤਿਆਰ ਕਰ ਲਈ। ਬੇਸਣ ਪਿਆ ਸੀ ਘਰੇ, ਬੇਸਣ 'ਚ ਨੂਣ ਮਿਰਚ ਪਾ ਕੇ ਆਪਾਂ ਆਟਾ ਗੁੰਨ ਕੇ ਪਕੌੜੇ ਬਣਾ ਲਏ ਨੇ। ਇੱਧਰ ਆਪਣਾ ਮਸਾਲਾ ਗ੍ਰਾਈਂਡ ਕਰ ਲਿਆ, ਲਸਣ, ਅਦਰਕ, ਪਿਆਜ਼। ਇੱਧਰ ਆਪਾਂ ਆਲੂ ਕੱਟ ਲਏ ਨੇ, ਆਲੂ ਪਕੌੜੇ ਬਣਾਵਾਂਗੇ ਆਪਾਂ, ਠੀਕ ਆ ਜੀ। ਇੱਧਰ ਧਰਿਆ ਹੋਇਆ ਤੇਲ, ਤੇਲ ਜਦੋਂ ਗਰਮ ਹੋ ਗਿਆ ਆਪਾਂ ਇਹਦੇ ਵਿੱਚ ਇਹਨਾਂ ਨੂੰ ਪਕਾਵਾਂਗੇ। ਪਕਾ ਕੇ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਫਿਰ ਉਸੇ ਤੇਲ ਦੇ ਵਿੱਚ ਆਪਾਂ ਜਿਵੇਂ ਜਿਵੇਂ ਕਰਾਂਗੇ ਤੁਹਾਨੂੰ ਦੱਸਾਂਗੇ, ਠੀਕ ਆ। ਤੇਜ਼ ਕਰ ਲਿਆ ਹੁਣ ਮੈਂ ਕਿਹਾ ਛੇਤੀ ਨਿਬੜ ਜੂ ਕੰਮ, ਕੱਚਾ ਹੈ ਤੇਲ। ਤੇ ਜਦੋਂ ਵੀ ਘਰੇ ਸਬਜ਼ੀ ਨਾ ਹੋਵੇ, ਬੇਸਣ ਤਾਂ ਹਰ ਇੱਕ ਭੈਣ ਕੋਲ ਹੁੰਦਾ, ਇਸ ਤਰ੍ਹਾਂ ਆਪਾਂ ਸਬਜ਼ੀ ਬਣਾ ਸਕਦੇ ਹਾਂ। ਹੁਣ ਹਰੀਆਂ ਸਬਜ਼ੀਆਂ ਤੋਂ ਮਨ ਜਿਹਾ ਅੱਕ ਗਿਆ ਤੇ ਹੁਣ ਆਲੂ ਬੜੀਆਂ, ਕੱਚਾ ਪੁੱਤ ਪੱਕ ਜਾਣ ਤੇ ਫਿਰ ਖਾ ਲਈ। ਆਲੂ ਬੜੀਆਂ, ਆਲੂ ਬੜੀਆਂ, ਆਲੂ ਗੰਢੇ ਹਨਾ, ਤੇ ਸੁੱਕੀਆਂ ਦਾਲਾਂ ਹਰ ਇੱਕ ਘਰ 'ਚ ਜ਼ਿਆਦਾ ਬਣਿਆ ਕਰਨਗੀਆਂ ਹੁਣ, ਕਿਉਂਕਿ ਹੁਣ ਨਾ ਤਾਂ ਗੋਭੀ ਵਧੀਆ ਲੱਗਦੀ ਹੈ, ਨਾ ਪੱਤ ਗੋਭੀ, ਨਾ ਫੁੱਲ ਗੋਭੀ ਵਧੀਆ ਲੱਗਦੀ ਹੈ, ਨਾ ਹੁਣ ਗਾਜਰਾਂ ਵਧੀਆ ਲੱਗਦੀਆਂ ਨੇ, ਮਟਰ ਵੀ ਹੁਣ ਘੱਟ ਵਧੀਆ ਲੱਗਦੇ ਨੇ। ਹੁਣ ਸਾਨੂੰ 4-5 ਦਿਨ ਹੋ ਗਏ ਹਰੇ ਮਟਰ ਖਾਂਦੇ ਸੀਗੇ, ਪਰ ਹੁਣ ਜੀ ਅੱਕ ਗਿਆ। ਕੱਲ ਮੈਂ ਮੂੰਗੀ ਬਣਾਈ, ਮੂੰਗੀ ਮਸਰੀ ਜਾਣੀ ਕਿ ਲਾਲ ਤੇ ਪੀਲੀ ਜਿਹੜੀ ਹੁੰਦੀ ਹੈ ਰਲਮੀ, ਉਹ ਬਣਾਈ ਸੀਗੀ। ਤੇ ਅੱਜ ਫੇਰ ਨਹੀਂ ਸਬਜ਼ੀ ਲੈਤੀ ਆਪਾਂ ਨੇ, ਮੈਂ ਕਿਹਾ ਚੱਲ ਆਪਾਂ ਅੱਜ ਇਹ ਬਣਾ ਲੈਂਦੇ ਹਾਂ ਪਕੌੜੇ। ਸਬਜ਼ੀਆਂ ਕਿਹੜਾ ਲੈਣ ਦੀਆਂ ਨੇ ਜੀ, 100 ਦਾ ਨੋਟ ਰੋਜ਼ ਪੁੱਜਿਆ ਜਾਂਦਾ ਵਾ। ਲੋ ਜੀ, ਆਪਾਂ ਨੇ ਪਕੌੜੇ, ਜਦੋਂ ਆਪਣੇ ਘਰੇ ਸਬਜ਼ੀ ਹੁੰਦੀ ਹੈ ਹਨਾ, ਉਹ ਤਾਂ ਆਰਾਮਦਾਰੀ ਹੁੰਦੀ ਹੈਗੀ। ਸਾਰੀਆਂ ਪਕੌੜੀਆਂ ਕਹਿ ਲਓ, ਪਕੌੜੇ ਕਹਿ ਲਓ, ਆਪਾਂ ਇਹਦੇ ਵਿੱਚ ਪਾ ਲਏ ਤੇਲ ਦੇ ਵਿੱਚ। ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਵਾਂਗੇ ਕਿਉਂਕਿ ਹਲਕੇ ਜਿਹੇ ਕਰਾਂਗੇ, ਪਕਾਵਾਂਗੇ। ਤੇ ਇੱਧਰ ਹੁਣ ਗੁਰਮਨ ਨੂੰ ਵੀ ਕਾਹਲ ਲੱਗੀ ਪਈ ਵੀ ਕਿਹੜੇ ਵੇਲੇ ਪੱਕਣ, ਕਿਹੜੇ ਵੇਲੇ ਮੈਂ ਖਾਵਾਂ। ਤੇ ਕੱਲ੍ਹ ਨੂੰ ਗੁਰਮਨ ਵੀ ਸਕੂਲ ਜਾਇਆ ਕਰੂ ਤੇ ਅੱਜ ਇਹਨੂੰ ਕਿਤਾਬਾਂ ਦੇਖ ਲੈ ਪੁੱਤ।
ਕੱਲ ਨੂੰ ਜਾਵਾਂ ਮੈਂ? ਵਗ ਹੀ ਜਾਊਂਗੀ, ਘਰੇ ਕੀ ਕਰੂੰਗੀ।
ਪਰਸੋਂ ਨੂੰ ਜਾਣਾ, ਪਰਸੋਂ ਨੂੰ ਵਗ ਜੀਂ, ਇੱਕ ਦਿਨ ਨਾਲ ਤਾਂ ਕੀ ਹੁੰਦਾ। ਠੀਕ ਹੈ ਨਾ ਜੀ? ਦੇਖ ਲੈ ਫਿਰ ਕਿਵੇਂ ਕਰਨਾ। ਕਰ ਲਈ। ਵਰਦੀ ਵੁਰਦੀ ਪ੍ਰੈਸ ਆ? ਕਰ ਲਈ ਫਿਰ ਹੁਣ। ਸਾਰਾ ਦਿਨ, ਹੁਣ ਤਾਂ ਦਿਨ ਬਹੁਤ ਵੱਡੇ ਹੋ ਗਏ, ਸਵੇਰ ਦੇ ਕਿਹੜੇ ਵੇਲੇ ਵਿਹਲੇ ਅੱਜ ਅਸੀਂ। ਹੁਣ ਮੈਂ ਕੱਪੜੇ ਸਾਂਭ ਕੇ ਆਈ ਹਾਂ ਸਾਰੇ ਪ੍ਰੈਸ ਕਰ ਕਰਕੇ।
ਲਓ ਜੀ, ਆਪਾਂ ਸਾਰੀ ਪਾ ਲਈ ਸੀ, ਥੋੜਾ ਜਿਹਾ ਪਾਇਆ ਸੀ ਮੈਂ ਤੇਲ। ਫਿਰ ਮਠੀਰੇ ਜਿਹੇ ਹੋਏ ਤੇਲ ਹਨਾ ਵਧੀਆ ਜਿਹਾ ਨਹੀਂ ਲੱਗਦਾ ਮੈਨੂੰ ਤਾਂ। ਮਠੀਰੇ ਹੋਏ ਤੇਲ 'ਚ ਦੁਬਾਰੇ ਦੁਬਾਰੇ ਕੱਢ ਕੇ ਚੀਜ਼ ਜੀ ਵਧੀਆ ਨਹੀਂ ਲੱਗਦੀ ਹੈਗੀ, ਬਿਮਾਰੀਆਂ ਨੂੰ ਹੀ ਸੱਦਾ ਗਾ। ਤਾਂ ਕਰਕੇ ਮੈਂ ਥੋੜਾ ਜਿਹਾ ਤੇਲ ਪਾ ਲਿਆ ਸੀਗਾ। ਜਦੋਂ ਮੈਂ ਪਕੌੜੇ ਬਣਾਉਣੀ ਆ, ਭੈਣਾਂ ਵੀ ਕਹਿੰਦੇ ਨੇ ਤੂੰ ਕੜਾਹੀ ਨਹੀਂ ਭੈਣੇ ਭਰਦੀ, ਤੂੰ ਤੇਲ ਜ਼ਿਆਦਾ ਨਹੀਂ ਪਾਉਂਦੀ। ਮੈਨੂੰ ਵਧੀਆ ਜਿਹਾ ਨਹੀਂ ਲੱਗਦਾ ਜਿਹੜਾ ਮਠੀਰਿਆ ਹੋਇਆ ਤੇਲ ਆ ਨਾ, ਉਹਦੇ 'ਚ ਦੁਬਾਰੇ ਦੁਬਾਰੇ ਚੀਜ਼ਾਂ ਬਣਾਉਣੀਆਂ ਮੈਨੂੰ ਵਧੀਆ ਨਹੀਂ ਲੱਗਦਾ। ਜਿਹੜਾ ਥੋੜਾ ਬਹੁਤਾ ਬਚ ਰਹਿੰਦਾ, ਚਲੋ ਉਹ ਤਾਂ ਹੁਣ ਵਰਤਣਾ ਹੀ ਆ, ਤਾਂ ਹੀ ਮੈਂ ਘੱਟ ਪਾਉਂਦੀ ਹਾਂ ਕੜਾਹੀ 'ਚ ਤੇਲ। ਲਓ ਜੀ, ਆਪਾਂ ਪਕੌੜੀਆਂ ਨੂੰ ਇਸ ਤਰ੍ਹਾਂ ਕੱਢ ਲਵਾਂਗੇ। ਬਿੰਦ ਲੱਗਦਾ, ਕੱਢ ਲਈ, ਖਾ ਲੈ ਜੇ ਲੈਣਾ ਇੱਕ ਅੱਧਾ, ਇਹ ਤਾਂ ਵਾਧੂ ਨੇ ਆਪਾਂ ਸਬਜ਼ੀ। ਇਹਦੇ ਵਿੱਚ ਆਪਾਂ ਮਸਾਲਾ ਪਾਤਾ। ਜੀਰਾ ਮੈਂ ਤਾਂ ਨਹੀਂ ਪਾਇਆ ਕਿਉਂਕਿ ਆਪਣਾ ਤੇਲ ਬਾਹਰ ਤੇਜ਼ ਸੀਗਾ। ਜੀਰਾ ਆਪਾਂ ਹੁਣ ਪਾ ਲਈਏ। ਇਹ ਵੀ ਕਈ ਵਾਰ ਧਿਆਨ ਰੱਖਣਾ ਪੈਂਦਾ, ਜੇ ਮੈਂ ਜੀਰਾ ਪਹਿਲਾਂ ਪਾ ਲਾਂਦੀ ਫਿਰ ਜੀਰਾ ਆਪਣਾ ਮੱਚ ਜਾਣਾ, ਕਿਉਂਕਿ ਤੇਲ ਜ਼ਿਆਦਾ ਗਰਮ ਸੀ ਹਨਾ। ਲਓ ਜੀ, ਇਸ ਤਰ੍ਹਾਂ ਆਪਾਂ ਸਬਜ਼ੀ ਬਣਾ ਲਈ ਹੈ। ਇਹਦੇ ਵਿੱਚ ਆਪਾਂ ਹੁਣ ਲੂਣ ਮਿਰਚ ਹੁਣੀ ਪਾ ਦੇਣੇ ਆ, ਕਿਉਂਕਿ ਇਹਨੇ ਚੰਗੀ ਤਰ੍ਹਾਂ ਹਲਦੀ ਪੱਕ ਜੂਗੀ। ਲਓ ਜੀ, ਆਪਾਂ ਇਹਨੂੰ ਪਕਾਵਾਂਗੇ ਜਿੰਨਾ ਚਿਰ ਆਪਣਾ ਤੇਲ ਨਹੀਂ ਛੱਡਦਾ। ਤੇ ਇੰਨੇ ਆਪਾਂ ਨਾ ਇਹਦੇ ਟੋਟੇ ਕਰ ਲੈਣੇ ਆਗੇ ਪਕੌੜਿਆਂ ਦੇ, ਜਿਹੜੇ ਕਿ ਵੱਡੇ ਨੇ ਉਹਨੂੰ ਦੋ ਕਰ ਲੈਣੇ ਇਸ ਤਰ੍ਹਾਂ। ਲੈ ਲੈ ਪੁੱਤ, ਰੜੇ ਜਿਹਾ ਜਿਹੜਾ ਵੱਧ ਰੜਿਆ ਜਿਹਾ ਉਹ ਲੈ ਲੈ। ਲਓ ਜੀ, ਇਸ ਤਰ੍ਹਾਂ ਬਿੰਦ ਲੱਗਦਾ। ਜਦੋਂ ਵੀ ਤੁਸੀਂ ਘਰੇ, ਅਸੀਂ ਤਾਂ ਘੱਟ ਹੀ ਲਿਆਉਣੇ ਪਕੌੜੇ ਪਕੂੜੇ ਪੈਕਟ, ਅਸੀਂ ਤਾਂ ਬਾਅਦ ਜ਼ਿਆਦਾਤਰ ਇਸ ਤਰ੍ਹਾਂ ਹੀ ਬਣਾਉਣੇ। ਹੁਣ ਗਰਮੀ 'ਚ ਇਸ ਤਰ੍ਹਾਂ ਹੀ ਬਣਿਆ ਕਰਨਗੇ। ਜਿਹੜੇ ਵੱਧ ਰੜੇ ਜਿਹੇ ਨੇ ਗੁਰਮਨ, ਉਹ ਲੈ ਲਈ। ਇਹਦੇ ਵਿੱਚ ਪਾ ਦਾਂਗੇ ਆਪਾਂ ਪਾਣੀ। ਮਸਾਲਾ ਜਦੋਂ ਆਪਣਾ ਰਿੱਝ ਗਿਆ, ਫਿਰ ਆਪਾਂ ਆਲੂ ਪਾ ਦਾਂਗੇ ਨੇ, ਪਕੌੜੇ ਪਾ ਦਾਂਗੇ। ਇਹ ਮੈਂ ਜਿਹੜੇ ਵੱਧ ਰੜੇ ਨੇ ਉਹ ਮੈਂ ਨਾ ਚੁਗਦੀ ਨੇ, ਚੁਗ ਦੇਣੇ, ਗੁਰਮਨ ਖਾ ਲੂਗਾ। ਬਣ ਜਾਂਦੀ ਨੇ ਇਸ ਵਿੱਚ ਬਹੁਤ ਛੇਤੀ ਸਬਜ਼ੀ ਬਣਦੀ ਹੈ ਇਸ ਤਰੀਕੇ ਨਾਲ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖੋ।
ਜਿਹੜਾ ਕੋਈ ਵੱਡਾ ਹੋਇਆ ਪਕੌੜਾ, ਉਹ ਆਪਾਂ ਤੋੜ ਲਵਾਂਗੇ। ਆਹ ਖਾ ਲੈ ਬੇਟਾ। ਚਲੋ ਜੀ, ਆਪਾਂ ਇਹਦੇ ਵਿੱਚ ਪਾ ਲੈਣੇ ਪਕੌੜੀਆਂ ਤੇ ਮਸਾਲਾ ਪੱਕ ਗਿਆ ਸੀ। ਆਹ ਭਾਂਡੇ ਤਾਂ ਆਪਾਂ ਨੂੰ ਧੋਣੇ ਪੈਣਗੇ, ਪਾਣੀ 'ਚ ਭਿਉਣਾ ਪਊ ਪਹਿਲਾਂ। ਥਾਲੀ ਦੇ ਵਿੱਚ ਮੈਂ ਬੇਸਣ ਗੁੰਨਿਆ ਸੀਗਾ ਆਟਾ। ਤੇ ਚਲੋ ਜੀ, ਆਪਾਂ ਬਾਅਦ 'ਚ ਮਿਲਦੇ ਆਂਗੇ। ਸਬਜ਼ੀ ਨੂੰ ਤੜਕਾ ਆਪਾਂ ਲਾ ਦਿੱਤਾ, ਤੁਹਾਡੇ ਨਾਲ ਗੱਲਾਂ ਬਹੁਤ ਕਰ ਲਈਆਂ। ਠੀਕ ਆ, ਫਿਰ ਮਿਲਦੇ। ਲੋ ਜੀ, ਜਿਹੜਾ ਟਾਈਮ ਆ ਮਾਰਨਿੰਗ ਦਾ, ਸਵੇਰ ਦਾ 6 ਵਜੇ, 6 ਦਾ ਟਾਈਮ ਆ, 6 ਵੱਜ ਕੇ 5-7 ਕੁ ਮਿੰਟ ਹੋਏ ਨੇਗੇ, 10 ਮਿੰਟ ਹੋ ਗਏ ਹੋਣਗੇ, ਬਸ ਇੰਨਾ ਕੁ ਟਾਈਮ ਹੈਗਾ। ਤੇ ਚਿੜੀਆਂ ਦੀ ਚੀਂ ਚੀਂ ਤੁਹਾਨੂੰ ਸੁਣਦੀ ਹੋਊਗੀ। ਤੇ ਆਪਾਂ ਨੇ ਇੱਧਰੋਂ ਸਾਰਾ ਕੰਮ ਨਿਬੇੜ ਲਿਆ ਗਾ, ਯਾਨੀ ਕਿ ਗੋਹਾ ਕੂੜਾ ਧਾਰਾਂ ਧੁੱਪਿਆਂ ਦਾ ਹਨਾ ਕਰ ਲਿਆ ਗਾ। ਕਿ ਕੱਲ੍ਹ ਵਾਲੀ ਵੀਡੀਓ the and ਰਹਿੰਦਾ ਸੀਗਾ, ਕਿਉਂਕਿ ਮੁੜ ਕੇ ਇੱਥੇ ਬਾੜੀ 'ਚ ਰਮਾ ਕੇ ਮੁੜ ਕੇ ਟਾਈਮ ਹੀ ਨਹੀਂ ਲੱਗਿਆ, ਧਾਰਾਂ ਕੱਢੀਆਂ, ਫਿਰ ਇੱਕ ਮੱਝ ਨਹੀਂ ਮਿਲੀ ਹੈਗੀ ਦੋ ਤਿੰਨ ਵਾਰਾਂ, ਉਹ ਤੇ ਹਨਾ ਟਾਈਮ ਵੱਧ ਲੱਗ ਗਿਆ ਤੇ ਹਨੇਰਾ ਹੋ ਗਿਆ, ਕੁਛ ਖਿਆਲ ਹੀ ਨਹੀਂ ਰਿਹਾ ਵੀ ਆਪਣਾ ਵੀਡੀਓ ਪੂਰੀ ਰਹਿੰਦੀ ਹੈ ਕਰਨ ਵਾਲੀ, ਵੀਡੀਓ the and ਰਹਿੰਦਾ ਸੀਗਾ ਕਰਨ ਵਾਲਾ। ਤੇ ਮੈਂ ਸੋਚਿਆ ਮੈਂ ਚੱਲ ਤੜਕੇ ਕਰੂੰ, ਜੇ ਰਾਤ ਪੈ ਗਏ ਫਿਰ ਮੇਰੇ ਯਾਦ ਆ ਗਏ, ਮੈਂ ਵੀਡੀਓ ਦਾ ਅੱਧ ਵਿਚਾਲਾ ਹੋਇਆ ਪਿਆ ਗਾ। ਤੇ ਵਾਹਿਗੁਰੂ ਨੇ ਜਿਵੇਂ ਰਾਤ ਸੁੱਖ ਦੀ ਲੰਘਾਈ ਹੈ ਜੀ, ਦਿਨ ਸੁੱਖ ਦਾ ਲੰਘਾਵੇ। ਤੇ ਬਸ ਹੁਣ ਆਪਾਂ ਝਾੜੂ ਚੱਕ ਦਿਆਂਗੇ। ਤੇ ਅੱਜ ਗੁਰਮਨ ਵੀ ਜਾਊਗੀ ਸਕੂਲ, ਸੁਖਮਨ ਵੀ ਜਾਊਗੀ। ਆਪਾਂ ਝਾੜੂ ਲਾਉਣੇ ਆਂਗੇ, ਪਹਿਲਾਂ ਤਾਂ ਪੀਣਾਂਗੇ ਚਾਹ, ਮੱਥਾ ਟੇਕ ਕੇ ਆਏ ਗੁਰਦੁਆਰੇ। ਤੇ ਅੱਜ ਮੇਰਾ ਪਾਠ ਰਹਿ ਗਿਆ ਹਜੇ। ਹੁਣ ਪਾ ਲਏ ਬੂਟ, ਚਾਹ ਪੀਨੇ ਆ। ਹੁਣ ਚਾਹ ਪੀ ਕੇ ਆਪਣੇ ਕਰ ਦਿਆਂਗੇ ਜੀ ਆਪਾਂ ਕੰਮ। ਤੇ ਮੈਂ ਕਰਦੇ ਆਪਣਾ ਅਗਲਾ ਵਲੌਗ ਸ਼ੁਰੂ, ਕਿਉਂਕਿ ਹੁਣ ਭੱਜ ਨੱਠ ਕੰਮਾਂ ਦੀ ਰਹੂਗੀ। ਕੇਰਾਂ ਇਹਨਾਂ ਦੇ ਸੁਖਮਨ ਹੋਰਾਂ ਦੀ ਚਾਹ ਪੀ ਕੇ ਸਿਰ ਵਾਹ ਦਾਂ ਮੈਂ। ਤੇ ਦੋਨੇ ਭੈਣਾਂ ਹੀ ਜਾਣਗੀਆਂ, ਗੁਰਮਨ ਜੋਤ ਵੀ ਜਾਊਗੀ, ਉਹਨੂੰ ਕੱਲ੍ਹ ਕਿਤਾਬਾਂ ਲਿਆਤੀਆਂ ਪਲੱਸ 1 ਦੀਆਂ, 11ਵੀਂ ਕਲਾਸ ਦੀਆਂ ਕਿਤਾਬਾਂ ਉਹਨੂੰ ਲਿਆ ਦਿੱਤੀਆਂ ਉਹਨਾਂ ਨੇ ਡੈਡੀ ਨੇ। ਤੇ ਜਾਣਗੀਆਂ ਸਕੂਲ ਦੋਨੇ ਭੈਣਾਂ। ਆਪਾਂ ਕਰਦੇ ਆਂ ਭੱਜ ਭੱਜ ਕੰਮ, ਜਿਹੜੇ ਮਾੜੇ ਮੋਟੇ ਉਹਨਾਂ ਦੀ ਡਿਊਟੀ ਸੀ, ਉਹ ਵੀ ਅੱਜ ਆਪ ਨੂੰ ਹੀ ਸਾਂਭਣੀ ਪਏਗੀ। ਭੱਜ ਨੱਠ ਹਨਾ। ਹੁਣ ਤਾਂ ਕਿੰਨੇ ਹੀ ਸੁਨੇਹਾ ਉੱਠਿਆ ਕਰੀਏ, ਐਂ ਧੁੱਪ ਚੜ੍ਹਿਆ ਕਰੂ, ਐਂ ਦਿਨ ਚੜ੍ਹਿਆ ਕਰੂ, ਕਿਉਂਕਿ ਦਿਨ ਛੇਤੀ ਚੜ੍ਹਨ ਲੱਗ ਗਿਆ। ਚਲੋ ਜੀ, ਆਪਾਂ ਮਿਲਾਂਗੇ ਅਗਲੇ ਵਲੌਗ 'ਚ। ਤੇ ਵਾਹਿਗੁਰੂ ਤੰਦਰੁਸਤੀ ਰੱਖੇ, ਸਭਨਾਂ ਘਰਾਂ 'ਚ ਬਰਕਤਾਂ ਪਾਵੇ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।